ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਗੋਬਿੰਦ ਰਾਏ ਜੀ ਪਤਾ ਕੀ ਬੋਲ ਰਹੇ ਹੋ? ਸਾਡੇ ਸਿਰ ਦਿੱਤਿਆਂ ਤੁਸੀਂ ਹੋ ਜਾਣਾ ਯਤੀਮ, ਤੇ ਯਤੀਮ ਦੀ ਹਾਲਤ ਬੜੀ ਖਸਤਾ ਹੁੰਦੀ ਹੈ ਸਮਾਜ ਵਿੱਚ। ਤੁਸੀਂ ਸਮਝਦੇ ਹੋ ਨਾ, ਜਿਹਦਾ ਮਾਂ ਪਿਓ ਨਾ ਹੋਵੇ ਉਹ ਸਕੂਲ ਪੜ੍ਹਨ ਜਾਵੇ ਤੇ ਕੋਈ ਐਵੇਂ ਕੰਨ ਤੇ ਚਪੇੜ ਮਾਰ ਜਾਂਦਾ ਵੀ ਇਹਦੇ ਪਿੱਛੇ ਕਿਹੜਾ ਕਿਸੇ ਨੇ ਪੁੱਛਣਾ, ਕੋਈ ਕਾਰਵਾਈ ਪਾਉਣੀ ਹੈ। ਇਹ ਭਾਰਤ ਵਰਸ਼ ਲਈ ਫਾਇਦੇਮੰਦਾ ਸੌਦਾ ਹੈ ਤੇ ਗੋਬਿੰਦ ਰਾਏ ਜੀ ਤੁਹਾਡੇ ਲਈ ਘਾਟੇਵੰਦਾ ਸੌਦਾ ਹੈ। ਤੇ ਨੌਵਾਂ ਵਰਿਆਂ ਦੇ ਗੋਬਿੰਦ ਰਾਏ ਜੀ ਦਾ ਜਵਾਬ ਸੀ, ਪਿਤਾ ਜੀ ਤੁਹਾਡੇ ਸਿਰ ਦਿੱਤਿਆਂ ਇਕੱਲਾ ਗੋਬਿੰਦ ਰਾਏ ਯਤੀਮ ਹੁੰਦਾ ਹੈ ਤੇ ਹੋਣ ਦਿਓ, ਮੈਂ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਨਹੀਂ ਹੋਣ ਦੇਣੇ, ਜਾ ਕੇ ਸਿਰ ਦੇ ਦਿਓ।